ਇਹ ਹੈਗਾ ਜੀ ਇੱਕੀ ਮਾਡਲ ਹੈ।
ਠੀਕ ਹੈ ਜੀ।
ਠੀਕ ਹੈ ਜੀ, ਐਮ ਆਰ ਐਫ ਦੇ ਟਾਇਰ ਹੈਗੇ ਇਹਦੇ, ਪਿਛਲੇ ਪੋਲੋ ਦੇ ਆ, ਮੂਹਰਲੇ ਐਮ ਆਰ ਐਫ ਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚੰਗਾ ਟਰੈਕਟਰ ਆ, ਸੋਹਣਾ, ਪੰਜਾਬ ਨੰਬਰ ਅਠਾਰਾਂ ਮਾਡਲ ਆ ਬਾਈ ਸਿਕੰਦਰ, ਪੰਜਾਬ ਨੰਬਰ ਆ ਇਹ ਵੀ।
ਹਾਂਜੀ। ਠੀਕ ਹੈ ਜੀ।
ਠੀਕ ਆ, ਟਾਇਰ ਦਿਖਾ ਦੇ, ਅੱਸੀ ਪੈਸੇ ਟਾਇਰ ਆ ਪਿਛਲੇ।
ਇੰਜਨ ਗੇਅਰ ਦਾ?
ਤੇਈ ਮਾਡਲ ਆ ਬਾਈ।
ਹਾਂਜੀ।
ਠੀਕ ਆ, ਬੀਕੇਟੀ ਦੇ ਟਾਇਰ ਆ, ਜਿਹਨੂੰ ਸ਼ੋਰੂਮ ਕੰਡੀਸ਼ਨ ਨਹੀਂ ਕਹਿੰਦੇ, ਉਹ ਆ ਇਹ ਸ਼ੋਰੂਮ ਕੰਡੀਸ਼ਨ।
ਹਾਂਜੀ। ਠੀਕ ਹੈ ਜੀ।
ਵੀਹ ਮਾਡਲ, ਐਚ ਆਰ ਨੰਬਰ, ਐਨ ਓ ਸੀ ਮਿਲ ਜੂ, ਬੀਮਾ ਖਰੀਦਦਾਰ ਦਾ, ਐਨ ਓ ਸੀ ਆਪਾਂ ਕਟਵਾ ਕੇ ਦੇਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਚੰਗਾ ਟਰੈਕਟਰ ਆ, ਰੇਹ ਨਾਲ ਟਰੈਕਟਰ ਆ ਬਈ ਸਾਰਾ, ਰਿੰਬਾ ਰੁੰਬਾ ਦਾ। ਐਮ ਆਰ ਐਫ ਦੇ ਟਾਇਰ ਆ ਬਈ ਇਹਨੂੰ।
ਠੀਕ ਹੈ ਜੀ। ਕਿੰਨੇ ਪੈਸੇ?
ਠੀਕ ਹੈ, ਚੌਕੜਾ ਨੱਬੇ ਨੱਬੇ ਪੈਸੇ ਟਾਇਰ ਹੈਗੇ, ਅੱਸੀ ਤੋਂ ਨੱਬੇ ਪੈਸੇ।
ਹਾਂਜੀ। ਠੀਕ ਹੈ ਜੀ।
ਕਨੋਪੀ ਲੱਗੀ ਹੋਈ ਆ, ਟਾਰਕ ਪਲੱਸ ਬਈ।
ਟਾਰਕ ਪਲੱਸ
ਹਾਂ, ਚੌਵੀ ਮਾਡਲ ਆ, ਜਮਾ ਨਵਾਂ ਟਰੈਕਟਰ ਆ ਇਹ ਵੀ।
ਜਮਾ।
ਹਾਂ, ਕੁਛ ਘੰਟੇ ਚੱਲਿਆ, ਕਨੋਪੀ ਕਨੂਪੀ ਇਹਦੇ ਵੀ ਲੱਗੀ ਆ।
ਠੀਕ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ Talwandi Sabho tractor ਮੰਡੀ ਤੇ ਸਾਡੇ ਨਾਲ ਵੀਰ ਹਰਮਨ ਜੁੜਿਆ, ਕਰਦੇ ਹਾਂ ਗੱਲ। ਸਤਿ ਸ੍ਰੀ ਅਕਾਲ ਬਾਈ ਹਰਮਨ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ? ਹਾਂਜੀ ਹਾਂਜੀ ਵਧੀਆ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਵਧੀਆ।
ਕਿੰਨੇ ਕੁ ਹਰਮਨ ਬਾਈ ਟਰੈਕਟਰ ਨੇ ਆ?
ਟਰੈਕਟਰ ਹੈਗੇ ਆ ਬਈ ਆਪਣੀ ਮੰਡੀ 'ਚ ਅੱਜ ਵੀਹ ਕੁ ਟਰੈਕਟਰ।
ਅੱਛਾ, ਉੱਚੀਆਂ ਕਿੰਨੇ?
ਹਾਂ, ਦਿਖਾਉਣੇ ਅੱਜ ਤੁਹਾਨੂੰ ਨਵੇਂ ਨਵੇਂ ਦਿਖਾਉਣੇ ਆ ਜਮਾਂ ਐ।
ਠੀਕ ਹੈ।
ਹਾਂ
ਹੁਣ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ, ਰਿਵਰਸ ਪੀਟੀਓ ਤੋਂ।
ਹਾਂਜੀ ਹਾਂਜੀ।
ਦੇਗੀ ਚੁੱਲ੍ਹੇ ਵਾਲਾ ਆ ਗਿਆ, ਦੱਸੀ ਬਾਈ ਇਹਦੇ ਬਾਰੇ।
ਇਹ ਹੈਗਾ ਜੀ ਇੱਕੀ ਮਾਡਲ ਹੈ।
ਠੀਕ ਹੈ ਜੀ।
ਠੀਕ ਹੈ ਜੀ, ਐਮ ਆਰ ਐਫ ਦੇ ਟਾਇਰ ਹੈਗੇ ਇਹਦੇ, ਪਿਛਲੇ ਪੋਲੋ ਦੇ ਆ, ਮੂਹਰਲੇ ਐਮ ਆਰ ਐਫ ਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚੰਗਾ ਟਰੈਕਟਰ ਆ, ਸੋਹਣਾ, ਪੰਜਾਬ ਨੰਬਰ।
ਠੀਕ ਹੈ ਜੀ। ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ ਹਾਂਜੀ, ਕਨੋਪੀ ਲੱਗੀ ਆ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਓਕੇ ਆ ਬਈ, ਜਮਾ ਏ ਵਨ।
ਇਹ ਬਣ ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਤੇ
ਹਾਂ ਹੂੰ ਸਾਰਾ ਰੰਬਾ ਰੁੰਬਾ ਚੰਗਾ ਟਰੈਕਟਰ ਆ।
ਰਿੰਬਾਂ ਰੁੰਬਾਂ ਦਾ ਪੂਰਾ ਬਾਈ ਕਹਿੰਦਾ ਚੰਗਾ ਟਰੈਕਟਰ ਹੈ। ਤੇ ਮਾਡਲ ਫਿਰ ਕਿੰਨੇ ਆ ਗਿਆ?
ਮਾਡਲ ਇੱਕੀ ਬਈ।
ਇੱਕੀ ਦਾ ਰੇਟ
ਰੇਟ ਹੈਗਾ ਇਹਦੇ ਛੇ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਛੇ ਲੱਖ ਪਝੱਤਰ ਹਜ਼ਾਰ ਮੌਕੇ ਦਾ।
ਮੌਕੇ ਦਾ ਦੇ ਦਿਆਂਗੇ ਆਪਾਂ ਸਾਢੇ ਛੇ ਦਾ ਤੇਰੇ ਵਾਸਤੇ।
ਸਾਢੇ ਛੇ ਦਾ ਬਾਈ, ਸਾਢੇ ਛੇ ਲੱਖ ਦਾ ਇਹ ਮੌਕੇ ਤੇ ਬਣੂਗਾ ਟਰੈਕਟਰ, ਦੇਖ ਸਕਦੇ ਹੋ ਚੰਗਾ ਟਰੈਕਟਰ ਹੈ।
ਹੂੰ
ਮੂਹਰੇ ਆ ਗਿਆ ਸੱਤੀ ਤੀਹ ਸੁਪਰ, ਇਹਦੇ ਬਾਰੇ ਦੱਸੀ ਬਾਈ।
ਸੁਪਰ ਬਈ, ਅਠਾਰਾਂ ਮਾਡਲ ਆ ਬਈ ਸਿਕੰਦਰ, ਪੰਜਾਬ ਨੰਬਰ ਆ ਇਹ ਵੀ।
ਹਾਂਜੀ। ਠੀਕ ਹੈ ਜੀ।
ਠੀਕ ਆ, ਟਾਇਰ ਦਿਖਾ ਦੇ, ਅੱਸੀ ਪੈਸੇ ਟਾਇਰ ਆ ਪਿਛਲੇ ਪੋਲੋ ਦੇ।
ਇੰਜਨ ਗੇਅਰ ਦਾ? ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਚੌਕੜਾ ਪੋਲੋ ਦਾ ਹੈਗਾ, ਚੰਗਾ ਟਰੈਕਟਰ ਆ।
ਠੀਕ ਹੈ ਜੀ।
ਹਾਂਜੀ, ਓਕੇ ਜਮਾ ਏ ਵਨ।
ਇੰਜਨ ਗੇਅਰ ਦਾ ਵੀ ਓਕੇ ਆ? ਠੀਕ ਹੈ ਜੀ।
ਹੂੰ
ਸਿੰਪਲ ਕੱਪੜੇ ਵਾਲੀ ਸਾਥੀ ਆ ਗਈ। ਤੇ ਰੰਗ ਪੇਂਟ ਦਾ ਕਿਵੇਂ ਆ?
ਰੰਗ ਪੇਂਟ ਦਾ ਓਕੇ ਆ ਜਮਾ, ਰੇਹ ਨਾਲ ਸਾਰਾ।
ਰੇਨ ਵਾਲਾ।
ਹਾਂ, ਮਾਡਲ ਅਠਾਰਾਂ ਬਈ।
ਤੇ ਮਾਡਲ ਕਿੰਨੇ ਆ ਗਿਆ? ਅਠਾਰਾਂ ਮਾਡਲ ਦਾ ਰੇਟ?
ਰੇਟ ਹੈਗਾ ਇਹਦਾ ਪੰਜ ਪੈਂਹਠ ਮੰਗਦੇ ਆਪਾਂ, ਦੇ ਦਿਆਂਗੇ ਇਹ ਚੋਂ ਵੀ ਵੀਹ ਹਜ਼ਾਰ ਦਾ ਲੈਸ।
ਹਾਂ, ਵੀਹ ਹਜ਼ਾਰ ਰੁਪਇਆ ਲੈਸ ਹੋ ਜੂ, ਵੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ।
ਹਾਂ, ਹੋ ਜੂ।
ਆ ਜਾਓ ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਫਿਰ। ਪੂਰੇ ਆ ਗਿਆ ਸੱਤੀ ਤੀਹ ਸਪੈਸ਼ਲ ਐਡੀਸ਼ਨ ਜੂਜੀ ਗੇਅਰ ਵਾਲਾ।
ਐਡੀਸ਼ਨ ਤੇਈ ਮਾਡਲ ਆ ਬਾਈ।
ਹਾਂਜੀ।
ਠੀਕ ਆ, ਬੀਕੇਟੀ ਦੇ ਟਾਇਰ ਆ, ਜਿਹਨੂੰ ਸ਼ੋਰੂਮ ਕੰਡੀਸ਼ਨ ਨਹੀਂ ਕਹਿੰਦੇ, ਉਹ ਆ ਇਹ ਸ਼ੋਰੂਮ ਕੰਡੀਸ਼ਨ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਰੇਹ ਨਾਲ ਕਨੋਪੀ ਚਾਲੀ ਹਜ਼ਾਰ ਵਾਲੀ ਇਹ ਤੇ ਹਾਲੈਂਡ ਵਾਲੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਤੈਨੂੰ ਪਤਾ ਤੇਈ ਮਾਡਲ ਆ, ਚੱਲੇ ਕੁਛ ਘੰਟੇ ਆ ਤਾਂ।
ਚੱਲੀ ਕੁਛ ਘੰਟੇ, ਚੱਲੀ ਥੋੜੇ ਘੰਟੇ ਆ ਮਿੱਤਰੋ।
ਹਾਂ, ਬੀਕੇਟੀ ਦੇ ਟਾਇਰ ਆ, ਚੋ ਘੋੜਾ ਬੰਪਰ ਆ, ਨਾਲ ਬੇਟ ਆ, ਘੋੜਾ ਬੰਪਰ ਆ, ਕਨੋਪੀ ਆ।
ਟਰੈਕਟਰ ਦੇਖ ਸਕਦੇ ਹੋ, ਬੀਕੇਟੀ ਦੇ ਟਾਇਰ ਨੇ, ਸਾਈਡ ਗੇਅਰ। ਹਾਂਜੀ। ਠੀਕ ਹੈ ਜੀ।
ਹਾਂਜੀ, ਮਾਡਲ ਹੈਗਾ ਤੇਈ ਬਾਈ।
ਤੇ ਮਾਡਲ ਬਾਈ? ਤੇਈ ਮਾਡਲ ਦਾ ਰੇਟ
ਰੇਟ ਹੈਗਾ ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਿਆ।
ਮੌਕੇ ਦਾ
ਮੌਕੇ ਦਾ ਦੇ ਦਿਆਂਗੇ ਆਪਾਂ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਅੱਠ ਲੱਖ ਪੰਦਰਾਂ।
ਹੋਰ ਵੀ ਮਾਨਤਾਨ ਹੋ ਜੂਗੇ ਜੋ ਖੁੱਲੇ ਆਫਰ ਹੈ ਤੇ।
ਹੋਰ ਵੀ ਖੁੱਲੇ ਆਫਰ ਨੇ, ਖੁੱਲੇ ਆਫਰ ਨੇ ਬਾਈ, ਹੋਰ ਵੀ ਮਾਨਤਾਨ ਹੋ ਜੂ।
ਹਾਂ ਜਮਾ।
ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ।
ਹੂੰ
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ।
ਵੀਹ ਮਾਡਲ, ਐਚ ਆਰ ਨੰਬਰ, ਐਨ ਓ ਸੀ ਮਿਲ ਜੂ, ਬੀਮਾ ਖਰੀਦਦਾਰ ਦਾ, ਐਨ ਓ ਸੀ ਆਪਾਂ ਕਟਵਾ ਕੇ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਚੰਗਾ ਟਰੈਕਟਰ ਰੇਹ ਨਾਲ ਟਰੈਕਟਰ ਆ ਬਈ ਸਾਰਾ, ਰਿੰਬਾ ਰੁੰਬਾ ਦਾ ਕਲਮ ਤੱਕ ਨਹੀਂ ਲੱਗੀ ਇਹਦੇ।
ਠੀਕ ਹੈ, ਠੀਕ ਹੈ ਜੀ।
ਹੂੰ ਟਾਇਰਾਂ ਆਹ ਦੇਖ ਲੈ, ਪੋਲੋ ਲਿਖਿਆ ਪਿਆ, ਨਵੇਂ ਨਵੀਂ ਮੰਨ।
ਟਾਇਰਾਂ ਦੀ ਕੰਡੀਸ਼ਨ? ਠੀਕ ਹੈ ਜੀ।
ਹਾਂ, ਕਸੇ ਪਿਛਲੇ ਹੈਗੇ ਆ ਨੱਬੇ ਪੈਸੇ।
ਅਲੱਗ ਤੋਂ ਕਲੱਚ ਵਾਲਾ ਹਨਾ, ਥ੍ਰੀ ਸਪੀਡ ਹੈ, ਥ੍ਰੀ ਸਪੀਡ ਅਲੱਗ ਤੋਂ ਕਲੱਚ ਵਾਲਾ ਟਰੈਕਟਰ ਦੇਖ ਸਕਦੇ ਹੋ ਮਿੱਤਰੋ।
ਹਾਂ, ਥ੍ਰੀ ਸਪੀਡ
ਤੇ ਮਾਡਲ ਇਹ
ਮਾਡਲ ਹੈਗਾ ਬਈ, ਵੀਹ ਮਾਡਲ।
ਵੀਹ ਵੀਹ ਮਾਡਲ ਦਾ।
ਆਹ ਦੇਖ ਮਰਾੜ ਮਰੂੜ ਬਈ ਸਿਕੰਦਰ, ਦੇਖੋ।
ਹਾਂਜੀ ਠੀਕ ਹੈ, ਵੀਹ ਮਾਡਲ ਦਾ ਰੇਟ?
ਹਾਂ, ਸਾਢੇ ਛੇ ਮੰਗਦੇ ਆਪਾਂ, ਕੋਈ ਗੱਲ ਨਹੀਂ, ਦੇ ਦੇ ਸਵਾ ਛੇ ਦਾ।
ਹਾਂ, ਸਵਾ ਅੱਸੀ ਦਾ।
ਹਾਂ, ਸੋਹਣਾ ਟਰੈਕਟਰ ਰੇ ਨਾਲ ਹੈ,
ਸੋਹਣਾ ਟਰੈਕਟਰ ਹੈ ਮਿੱਤਰੋ, ਸਵਾ ਛੇ ਲੱਖ ਦਾ ਟਰੈਕਟਰ ਇਹ ਬਣੂਗਾ, ਟਰੈਕਟਰ ਚੰਗਾ। ਮੂਹਰੇ ਆ ਗਿਆ ਨੌ ਸੌ ਤਰੇਹਠ ਐਫ ਏ, ਖੁੱਲੇ ਪਲੇਟਫਾਰਮ ਦਾ, ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ। ਹੂੰ ਐਮ ਆਰ ਐਫ ਦੇ ਟਾਇਰ ਆ ਬਈ ਇਹਨੂੰ, ਠੀਕ ਹੈ।
ਦੱਸੀ ਬਾਈ। ਠੀਕ ਹੈ ਜੀ, ਕਿੰਨੇ ਪੈਸੇ?
ਚੌਕੜਾ ਨੱਬੇ ਨੱਬੇ ਪੈਸੇ ਟਾਇਰ ਹੈਗੇ, ਅੱਸੀ ਤੋਂ ਨੱਬੇ ਪੈਸੇ।
ਹਾਂਜੀ ਠੀਕ ਹੈ ਜੀ,
ਕਨੋਪੀ ਲੱਗੀ ਹੋਈ ਆ, ਠੀਕ ਆ।
ਠੀਕ ਹੈ ਜੀ।
ਦੋ ਹਜ਼ਾਰ ਦੋ ਹਜ਼ਾਰ ਉੱਨੀ ਮਾਡਲ, ਬਠਿੰਡਾ ਨੰਬਰ, ਕਨੋਪੀ ਲੱਗੀ ਆ।
ਕਿੰਨੇ ਮਾਡਲ ਆ ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂ, ਰੇਟ ਛੇ ਪੈਂਤੀ ਡਿਮਾਂਡ ਆਪਣੀ, ਮੌਕੇ ਤੇ ਕਰ ਦਿਆਂਗੇ ਛੇ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ, ਹੋਰ ਵੀ ਹੋ ਜੂ ਮਾਨਤਾਨ।
ਰੇਟ ਕਿੰਨਾ ਜੀ? ਸੀ ਹੋਰ ਵੀ ਮਾਨਤਾਨ ਹੋ ਜੂ ਮਿੱਤਰੋ।
ਹਾਂ
ਆ ਚਟਾਂ ਚੁਟਾਂ ਜੀਆਂ ਓਕੇ ਵਾਲੀਆਂ ਲੱਗੀਆਂ ਪਈਆਂ ਨੇ, ਦੇਖ ਸਕਦੇ ਹੋ ਤੁਸੀਂ।
ਹਾਂ, ਚੰਗਾ ਟਰੈਕਟਰ ਹੈ ਵੀ,
ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ ਤੇ ਟਾਰਕ ਪਲੱਸ
ਟਾਰਕ ਪਲੱਸ ਬਈ। ਹਾਂ, ਚੌਵੀ ਮਾਡਲ, ਜਮਾ ਨਵਾਂ ਟਰੈਕਟਰ ਹੈ ਇਹ ਵੀ।
ਜਮਾ।
ਹਾਂ, ਕੁਛ ਘੰਟੇ ਚੱਲਿਆ, ਕਨੋਪੀ ਕਨੂਪੀ ਇਹਦੇ ਵੀ ਲੱਗੀ ਆ।
ਠੀਕ ਠੀਕ ਹੈ।
ਹਾਂ, ਟਾਇਰ ਹੈਗੇ ਆ ਗੁੱਡੀਅਰ ਦੇ ਇਹਦੇ, ਪਿਛਲੇ ਹੈਗੇ ਆ ਇਹਦੇ ਪੋਲੋ ਦੇ, ਸੀਏਟ ਦੇ ਟਾਇਰ ਆ ਪਿਛਲੇ, ਸੌਰੀ।
ਤੇ ਟਾਇਰਾਂ ਦੀ ਕੰਡੀਸ਼ਨ? ਠੀਕ ਹੈ, ਠੀਕ ਹੈ। ਚੇਂਜਰ ਮੈਟ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ
ਹਾਂ, ਚੇਂਜਰ ਵਾਲਾ, ਥ੍ਰੀ ਸਪੀਡ ਚੇਂਜਰ ਵਾਲਾ, ਟਾਰਕ ਪਲੱਸ, ਨਵਾਂ ਮਾਡਲ ਹੈ ਜਿਹੜਾ ਚੌਵੀ।
ਤੇ ਠੀਕ ਹੈ। ਤੇ ਮਾਡਲ ਕਿੰਨੇ ਆ ਗਿਆ? ਚੌਵੀ। ਤੇ ਰੇਟ
ਰੇਟ ਹੈਗੀ ਸੱਤ ਪੈਂਹਠ ਦੀ ਡਿਮਾਂਡ ਹੈ ਇਹਦੀ, ਪੰਜਾਬ ਨੰਬਰ ਹੈਗਾ, ਸੱਤ ਪੈਂਹਠ ਦਾ ਆਪਾਂ ਮੌਕੇ ਦਾ ਦੇ ਦਾਂਗੇ, ਵੀਹ ਹਜ਼ਾਰ ਰੁਪਏ ਲੈਸ ਹੈ ਚੌਵੀ।
ਮੌਕੇ ਦਾ? ਇਹ ਚੋਂ ਵੀ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਆ ਮਿੱਤਰੋ।
ਕਨੋਪੀ ਕਨੂੰ ਜਮਾ ਏਜੰਸੀ ਕੰਡੀਸ਼ਨ ਟਰੈਕਟਰ ਹੈ।
ਠੀਕ ਹੈ ਜੀ।
ਹੂੰ
ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਪ੍ਰੀਤ ਨੌ ਸੌ ਪਚਵੰਜਾ, ਇਹਦੇ ਬਾਰੇ ਦੱਸੀ ਬਾਈ।
ਨੌ ਸੌ ਪਚਵੰਜਾ, ਇਹਦੇ ਇੱਕੀ ਮਾਡਲ ਆ ਬਾਈ ਸਿਕੰਦਰ, ਡਿਮਾਂਡ ਹੈਗੀ ਆ ਚਾਰ ਦਸ ਦੀ ਇਹਦੀ, ਟਾਇਰ ਇਹਦੇ ਵੀ ਨੱਬੇ ਪੈਸੇ ਹੈਗੇ ਆ।
ਹਾਂਜੀ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਡੈਕ ਵਿੱਚ ਦੇ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਸਾਊਂਡ ਸਿਸਟਮ ਵਿੱਚੇ ਜਾਊਗਾ ਤੇ ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਆ ਗਿਆ ਸੀ
ਹਾਂ, ਜਿਹੜਾ ਕੋਈ ਨਾ। ਇੱਕੀ ਇੱਕੀ ਮਾਡਲ,
ਰੇਟ?
ਰੇਟ ਹੈਗਾ ਇਹਦਾ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਆ, ਇਹ ਚੋਂ ਵੀ ਕਰ ਦਾਂਗੇ ਵੀਹ ਹਜ਼ਾਰ ਦਾ ਮਾਨਤਾਨ ਆਪਾਂ।
ਠੀਕ ਹੈ ਜੀ,
ਮੌਕੇ ਤੇ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆਉਂਦਾ ਬੰਦਾ, ਪੰਜ ਹਜ਼ਾਰ ਰੁਪਏ ਅਲੱਗ ਤੋਂ ਅਲੱਗ ਤੋਂ ਉਹਦੀ ਛੋਟ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ।
ਅਲੱਗ ਤੋਂ ਸੂਟ ਹੈ ਮਿੱਤਰੋ, ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹੂੰ ਚਾਰ
ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਇਹਦੇ ਬਾਰੇ ਦੱਸੀ ਬਾਈ।
ਹਾਂ, ਸੋਲਾਂ ਮਾਡਲ ਹੈ, ਸੋਲਾਂ ਮਾਡਲ ਆ ਸਿਕੰਦਰ ਬਾਈ, ਡਬਲ ਕਲੱਚ ਆ, ਪੋਲੋ ਦੇ ਟਾਇਰ ਆ, ਮੂਹਰਲੇ ਬੀਕੇਟੀ ਦੇ ਆ, ਨੱਬੇ ਪੈਸੇ ਟਾਇਰ ਹੈਗੇ ਆ ਪਿਛਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਓਕੇ ਆ ਜਮਾ, ਬਾਹ ਕੇ ਅਗਲਾ ਲੈ ਆ ਸਕਦਾ।
ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂ, ਬਾਹ ਕੇ ਲੈ ਆ ਸਕਦਾ ਆਪਦੀ ਤਸੱਲੀ ਕਰਕੇ, ਚੰਗਾ ਟਰੈਕਟਰ ਆ ਇਹ ਵੀ।
ਹਾਂ ਹਾਂਜੀ, ਠੀਕ ਹੈ ਜੀ।
ਹਾਂ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਇਹਦੀ, ਮੌਕੇ ਤੇ ਦੇ ਦਾਂ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਮੌਕੇ ਫਿਰ ਚਾਰ ਲੱਖ ਪੰਦਰਾਂ ਦਾ ਮੌਕੇ ਤੇ ਬਣੂ, ਡਬਲ ਡਿਸਟ੍ਰੀਬਿਊਟਰ ਹੈ।
ਹੂੰ
ਹਰਮਨ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਟਰੈਡ ਆਪਣੇ ਹਾਂ ਹੁੰਦੇ ਆ ਬਈ, ਆਪਣਾ ਨੰਬਰ ਦੇ ਦਿੰਦੇ ਆ ਬਾਈਆਂ ਨੂੰ, ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ, ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ ਬਈ।
ਰਿਪੀਟ ਕਰੀ, ਲੋਕੇਸ਼ਨ ਕੀ ਪੈ ਗਈ?
ਲੋਕੇਸ਼ਨ ਆਪਣਾ ਬਠਿੰਡਾ ਮਾਨਸਾ ਰੋਡ ਤੇ ਪਿੰਡ ਆ ਬਈ ਭਾਈ ਬਖਤੌਰ। ਕਈ ਵਾਰ ਕੋਈ ਵੀ ਟਰੈਡ ਲੈਣਾ ਹੁੰਦਾ ਕਿਸੇ ਬੰਦੇ ਨੇ, ਪੈਂਤੀ ਤੋਂ ਐਚ ਪੀ ਤੋਂ ਲੈ ਕੇ ਪਝੱਤਰ ਤੱਕ ਆਪਾਂ ਦੁਬਾਰਾ ਹੁੰਦੇ ਆਪਣੇ ਕੋਲ ਟਰੈਡ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ, ਧੰਨਵਾਦ ਬਾਈ ਜੀ। ਠੀਕ ਹੈ ਬਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।